ਦੇਖੋ, ਅਸੀਂ ਪ੍ਰਚਾਰ ਦੇ ਦੌਰਾਨ ਵੀ ਦੇਖਿਆ ਕਿ ਵੋਟਰ ਵੀ ਬੜਾ ਪਰੇਸ਼ਾਨ ਹੈ ਤੇ ਲੀਡਰ ਵੀ ਬੜੇ ਪਰੇਸ਼ਾਨ ਹੈ। ਨਾ ਲੀਡਰ ਜਿਹੜੇ ਹੈ ਉਹਨਾਂ ਨੂੰ ਕੋਈ ਅਹ, ਅਹ, ਸਪਸ਼ਟ ਸਥਿਤੀ ਹੋ ਰਹੀ ਹੈ ਤੇ ਨਾ ਹੀ ਵੋਟਰ ਜਿਹੜਾ ਹੈ, ਉਸ ਦਾ ਅੱਜ ਦਿਮਾਗ ਅਹ, ਜਿਹੜਾ ਬੈਲੈਂਸ ਹੋ ਰਿਹਾ ਕਿ ਅਸੀਂ ਕਿਸ ਪਾਸੇ ਸੋਚੀਏ। ਹਰ ਇੱਕ ਦੇ ਮਨ 'ਚ ਇਹ ਹੈ ਕਿ ਡਿਵੈਲਪਮੈਂਟ ਹੋਵੇ, ਹਰ ਇੱਕ ਦੇ ਮਨ 'ਚ ਇਹ ਵੀ ਹੈ ਕਿ ਖੇਤਰੀ ਪਾਰਟੀ ਜਿੱਤੇ, ਹਰ ਇੱਕ ਦੇ ਮਨ ਵਿੱਚ ਇਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ। ਲੇਕਿਨ ਜਦੋਂ ਕਈ ਗੱਲਾਂ ਤੋਂ ਸਰਕਾਰਾਂ ਵੀ ਪਜ਼ਲ ਕਰ ਦਿੰਦੀਆਂ, ਪਾਰਟੀਆਂ ਵੀ ਪਜ਼ਲ ਕਰ ਦਿੰਦੀਆਂ, ਔਰ ਉਹ ਸਾਰੀਆਂ ਗੱਲਾਂ ਨੂੰ ਦੇਖਦਿਆਂ ਇਸੇ ਕਰਕੇ ਅੱਜ ਵੋਟਰ ਜਿਹੜਾ ਬਹੁਤ ਸ਼ਾਂਤ ਹੈ, ਬੋਲ ਨਹੀਂ ਰਿਹਾ। ਹੁਣ ਅੱਜ ਵੋਟਿੰਗ ਹੋ ਰਹੀ ਹੈ। ਮੇਰਾ ਖਿਆਲ ਹੈ ਕਿ ਇੱਕ ਤਾਂ ਗਰਮੀ ਦਾ ਮੌਸਮ ਹੈ, ਇੱਕ ਵੋਟ ਪੰਜਾਬ ਦੀ ਬਹੁਤ ਬਾਹਰ ਨਿਕਲ ਗਈ ਹੈ, ਬਾਹਰਲੇ ਦੇਸ਼ਾਂ 'ਚ ਚਲੀ ਗਈ ਹੈ, ਖਾਸ ਕਰਕੇ ਸਾਡੇ ਦੁਆਬੇ ਦੀ ਵੋਟ। ਇਹ ਤਾਂ ਬਹੁਤ ਸਾਰੀ ਵੋਟ ਜਿਹੜੀ ਹੈ ਪੰਜਾਹ ਪਰਸੈਂਟ ਤੇ ਸਮਝ ਲਓ ਬਾਹਰ ਹੀ ਗਈ ਹੋਈ ਹੈ। ਸੋ ਉਸੇ ਵੋਟ ਵਿੱਚੋਂ ਪੋਲਿੰਗ ਹੋਣੀ ਹੈ ਜਿਹੜੀ ਵੋਟ ਇੱਥੇ ਹਾਜ਼ਰ ਹੈ, ਤੇ ਜੇ VOTING ਅੱਛੀ ਹੋ ਗਈ ਤਾਂ ਇਹਦੇ 'ਚ ਕਹਿ ਨਹੀਂ ਸਕਦੇ ਕਿੰਨੀ ਕਿਹਨੂੰ ਜਾਂਦੀ ਹੈ, ਕਿਉਂਕਿ ਜਿਹੜੀ ਤੀਜਾ ਧਿਰ ਆਇਆ ਇਸ ਵਾਰੀ, ਤੀਜਾ ਚੌਥਾ ਧਿਰ ਹੈ, ਉਹਦੀ ਵੋਟ ਦੀ ਨਹੀਂ ਸਮਝ ਆ ਰਹੀ ਵੀ ਕਿੱਧਰੋਂ ਕਿੰਨੀ ਜਾ ਰਹੀ ਹੈ, ਕਿੱਧਰੋਂ ਕਿੰਨੀ ਜਾ ਰਹੀ ਹੈ। ਇਹ ਤਾਂ ਸਥਿਤੀ ਕੋਈ ਇੱਕ ਦੋ ਵਾਰੀ ਹੋਰ ਵੋਟਾਂ ਪੈਣਗੀਆਂ, ਫਿਰ ਪਤਾ ਲੱਗਿਆ ਕਰੇਗਾ, ਵਰਨਾ ਚਲੋ ਉਹਨਾਂ ਨੂੰ ਪਤਾ ਹੋਣਾ ਜੀ। ਦੇਖੋ, ਇਹ ਮੁੱਖ ਮੰਤਰੀ ਨੇ ਹੋ ਸਕਦਾ ਗਿਣ ਕੇ ਪਾਈਆਂ ਹੋਣ ਤੇ ਕਾਂਗਰਸ ਵਾਲਿਆਂ ਨੇ ਵੀ ਗਿਣ ਕੇ ਪਾਈਆਂ ਹੋਣ। ਅਸੀਂ ਤੇ ਗਿਣ ਕੇ ਪਾ ਨਹੀਂ ਰਹੇ। ਅਸੀਂ ਤੇ ਲੋਕਾਂ ਤੇ ਡਿਪੈਂਡ ਕਰਦੇ ਹਾਂ ਕਿ ਸੰਗਤਾਂ ਜਾਂ ਲੋਕ ਜਾਂ ਵੋਟਰ ਕਿੱਧਰ ਵੋਟ ਪਾ ਰਹੇ ਆ। ਇਹ ਇੰਡੀਪੈਂਡੈਂਟ ਵੋਟ ਹੈ, ਕਿਸੇ ਨੂੰ ਫੋਰਸ ਨਹੀਂ ਕੀਤਾ ਜਾ ਸਕਦਾ। ਸਰਕਾਰ ਤੇ ਧੱਕਾ ਕਰ ਸਕਦੀ ਹੈ, ਸਰਕਾਰ ਤੇ ਪ੍ਰੈਸ਼ਰ ਦੇ ਸਕਦੀ ਹੈ, ਕਿਸੇ ਨੂੰ ਸਰਪੰਚ ਬਣਾਉਣ ਦਾ, ਕਿਸੇ ਨੂੰ ਲੰਬੜਦਾਰ ਬਣਾਉਣ ਦਾ, ਕਿਸੇ ਨੂੰ ਸਸਪੈਂਡ ਕਰਨ ਦਾ, ਕਿਸੇ ਨੂੰ ਬਹਾਲ ਕਰਨ ਦਾ, ਕਿਸੇ ਨੂੰ ਬਦਲੀ ਕਰਨ ਦਾ, ਕਿਸੇ ਨੂੰ ਇੱਦਾਂ ਦੇ ਲਾਲਚ ਦੇ ਸਕਦੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਕੋਈ ਲਾਲਚ ਨਹੀਂ ਦੇ ਰਿਹਾ। ਸ਼੍ਰੋਮਣੀ ਅਕਾਲੀ ਦਲ ਤੇ ਇੱਕੋ ਗੱਲ ਕਹਿ ਰਿਹਾ ਕਿ ਅਸੀਂ ਤੁਹਾਨੂੰ ਕਰਕੇ ਵਿਖਾਇਆ, ਹਮੇਸ਼ਾ ਕੰਮ ਕੀਤੇ ਹੈ, ਡਿਵੈਲਪਮੈਂਟ ਕੀਤੀ ਹੈ, ਜੇ ਤੁਹਾਨੂੰ ਸਾਡੀ ਸੇਵਾ ਮਨਜ਼ੂਰ ਹੈ ਤੇ ਵੋਟ ਪਾਓ। ਜੇ ਤੁਸੀਂ ਲੱਗਦਾ ਕਿ ਖੇਤਰੀ ਪਾਰਟੀ ਜਿਹੜੀ ਤੁਹਾਡੀ ਰਾਖੀ ਕਰ ਸਕਦੀ ਹੈ, ਸੁਰੱਖਿਆ ਕਰ ਸਕਦੀ ਹੈ, ਤੇ ਵੋਟ ਪਾਓ। ਬਾਕੀ ਇਹ ਲੋਕਾਂ ਦੀ ਸੋਚ ਹੈ ਕਿ ਉਹ ਕਿੱਧਰ ਨੂੰ ਵੋਟ ਪਾਉਣ। ਮੈਂ ਮੈਂ ਦੇਖੋ ਜੀ ਕੁਝ ਨਹੀਂ ਕਹਿ ਸਕਦਾ, ਕਿਹੜੀ ਜਿੱਤਦੀ ਹੈ, ਕਿਹੜੀ ਹਾਰਦੀ ਹੈ, ਉਹ ਪ੍ਰਮਾਤਮਾ ਦੇ ਹੱਥ 'ਚ ਹੈ। ਅਜੇ ਜਦੋਂ ਵੋਟਾਂ ਦਾ ਹੀ ਹੁਣ ਸਾਡਾ ਮੇਰਾ ਇਲਾਕਾ ਲਾ ਲਓ, ਮੈਂ ਪਤਾ ਕਰ ਰਹੀ ਹਾਂ, ਸਾਰੇ ਕਹਿ ਰਹੇ ਜੀ ਵੋਟ ਅੱਛੀ ਪੋਲ ਹੋ ਰਹੀ ਹੈ, ਕਿਉਂਕਿ ਜਦੋਂ ਅਸੀਂ ਘਰਾਂ 'ਚ ਕਹਿਣ ਗਏ ਹਾਂ ਲੋਕ ਬੜੇ ਪੋਜ਼ੀਟਿਵ ਸੀ। ਹੁਣ ਜਦੋਂ ਵੋਟ ਪੈ ਰਹੀ ਹੈ ਸਾਨੂੰ ਅਜੇ ਵੀ ਲੱਗਦਾ ਕਿ ਪੋਜ਼ੀਟਿਵ ਹੈ, ਪਰ ਵੋਟ ਅੰਦਰੋਂ ਕਿੰਨੀ ਨਿਕਲਣੀ ਹੈ ਇਹ ਕਿਸੇ ਨੂੰ ਅੰਦਾਜ਼ੇ ਨਾਲ। ਤੇ ਉਹ ਤੇ ਅਹ, ਬਾਦਲ ਸਾਹਿਬ ਨੇ ਕਰਵਾਇਆ ਹੋਣਾ, ਅਸੀਂ ਤੇ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਕਰਵਾਇਆ ਕਿ ਨਹੀਂ ਕਰਾਇਆ, ਉਹਨਾਂ ਨੂੰ ਜ਼ਿਆਦਾ ਪਤਾ ਹੋਏਗਾ।